ਗਿਆਨੀ ਹਰਪ੍ਰੀਤ ਸਿੰਘ ਨੇ ਕੱਢ ਤੇ ਆਖਰ ਕੜਿੱਲ, ਕਰਤਾ ਸੁਖਬੀਰ ਬਾਦਲ ਨੂੰ ਚੈਲੰਜ ਕਿ ਆ ਜਾ, ਮੈਂ ਦਿਖਾਉਣਾ ਤੈਨੂੰ ਪੰਜੀ ਦਾ ਭੌਣ। 21 ਨੂੰ 31 ਦਾ ਸਾਰੀ ਦੁਨੀਆ ਪਾਉਂਦੀ ਐ, ਹੁਣ ਮੈਂ ਤੈਨੂੰ ਪਾਉਂਗਾ 21 ਦਾ ਕੋਤਰ ਸੌ। ਕਿ ਇਹ ਤਿੰਨੋਂ ਜਥੇਦਾਰ ਬੀਜੇਪੀ ਦੇ ਏਜੰਟ ਨੇ। ਕਿਸੇ ਵੀ ਸਿੱਖ ਲਈ ਇਹ ਬਹੁਤ ਵੱਡੀ ਗਾਲ ਹੈ। ਇਹ ਦੋਸ਼ ਲਾਏ ਸੁਖਬੀਰ ਨੇ। ਫੇਰ ਆਏ ਮਲਵਈ ਰੰਗ 'ਚ, ਫਿਰ ਕਰਤਾ ਸਿੱਧਾ ਸੁਖਬੀਰ ਨੂੰ ਚੈਲੰਜ, ਕਹਿੰਦੇ ਆ ਜਾ ਓਏ, ਤੇਰਾ IT cell ਤਾਂ ਹੋ ਗਿਆ ਫੇਲ, ਹੁਣ ਮੈਂ ਬਣਾਉਂਗਾ ਤੇਰੀ ਰੇਲ। ਓਏ ਸੁਖਬੀਰ, ਓਏ ਲੱਗ ਗਿਆ ਪਤਾ ਤੇਰੀ ਖਾਨਦਾਨੀ ਦਾ, ਚਾਹ ਦੇ ਵਿੱਚ ਦੁੱਧ ਬੱਕਰੀ ਬਗਾਨੀ ਦਾ। ਬੀਜੇਪੀ ਤੇਰੇ 'ਚ ਬੋਲਦੀ ਐ, ਤੇਰੇ 'ਚ ਬੋਲਦੀ ਐ ਬੀਜੇਪੀ, ਨਾ ਕਿ ਪੰਜ ਮੈਂਬਰੀ ਕਮੇਟੀ। ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਦੇ ਸਪੀਕਰ ਵੇਲੇ, ਡਿਪਟੀ ਸਪੀਕਰ ਵੇਲੇ, ਰਾਸ਼ਟਰਪਤੀ ਦੀ ਚੋਣ ਵੇਲੇ ਵੋਟ ਨਹੀਂ ਪਾਈ ਤੁਸੀਂ? ਪਾਈ। ਤੇ ਪੰਜ ਮੈਂਬਰੀ ਕਮੇਟੀ ਦੇ ਸੀਨੀਅਰ ਮੈਂਬਰ ਮਨਪ੍ਰੀਤ ਇਆਲੀ ਨੇ ਇਹਦਾ ਵਿਰੋਧ ਕੀਤਾ। 11 ਸਾਲ ਹੋ ਗਏ ਐਸਜੀਪੀਸੀ ਦੀ ਚੋਣ ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਤੁਸੀਂ ਨਹੀਂ ਹੋਣ ਦਿੱਤੀ। ਕਿਉਂ ਨਹੀਂ ਹੋਣ ਦਿੱਤੀ? ਕਿਉਂਕਿ ਤੁਹਾਨੂੰ ਸੰਗਤਾਂ ਨੇ ਸ਼ੀਸ਼ਾ ਦਿਖਾਤਾ। ਇਸ ਕਰਕੇ ਤੁਸੀਂ ਐਸਜੀਪੀਸੀ ਦੀਆਂ ਚੋਣਾਂ ਲਮਕਾ ਰਹੇ ਹੋ ਨਾਗਪੁਰ ਵਾਲਿਆਂ ਨੂੰ ਕਹਿ ਕਹਿ ਕੇ। ਹੁਣ ਦਿੱਲੀ ਕਮੇਟੀ ਦੀਆਂ ਹੋਣੀਆਂ ਨੇ ਚੋਣਾਂ, ਪੰਜ ਮੈਂਬਰੀ ਕਮੇਟੀ ਨੂੰ ਆ ਗਿਆ ਸੱਦਾ ਤੇ ਸੁਖਬੀਰ, ਨਾਲੇ ਉੱਥੇ ਪਤਾ ਲੱਗ ਜੂਗਾ ਤੇਰੇ ਸਰਨੇ ਦਾ ਤੇ ਤੇਰੇ ਗੜਗੱਜ ਦਾ ਵੀ ਇਹ ਕਿੰਨੇ ਕੁ ਪਾਣੀ 'ਚ ਨੇ। ਤੁਹਾਡੀਆਂ ਛੁਰਲੀਆਂ ਕਰਤੀਆਂ ਫਿੱਸ, ਤੁਹਾਡੇ ਧੂ ਧੂ ਕਰਤੇ ਬੰਦ। ਪੰਜ ਮੈਂਬਰੀ ਕਮੇਟੀ ਨੂੰ ਦੁਨੀਆ ਭਰ ਦੀਆਂ ਸੰਗਤਾਂ ਨੇ ਸੱਦਾ ਦਿੱਤਾ ਕਿ ਅਸੀਂ ਅਕਾਲੀ ਦਲ ਦੇ ਮੈਂਬਰ ਬਣਾਂਗੇ, ਜਿਹੜੀ ਕਿ ਅਕਾਲ ਤਖਤ ਸਾਹਿਬ ਤੋਂ ਭਰਤੀ ਚੱਲਦੀ ਹੈ। Dard e - qaum ਚੈਨਲ ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਗਿਆਨੀ ਹਰਪ੍ਰੀਤ ਸਿੰਘ ਨੇ ਕੱਢ ਤੇ ਆਖਰ ਕੜਿੱਲ, ਕਰਤਾ ਸੁਖਬੀਰ ਬਾਦਲ ਨੂੰ ਚੈਲੰਜ ਕਿ ਆ ਜਾ, ਮੈਂ ਦਿਖਾਉਣਾ ਤੈਨੂੰ ਪੰਜੀ ਦਾ ਭੌਣ। ਹੁਣ ਤੱਕ ਤੂੰ ਕਰਦਾ ਰਿਹਾ ਮੇਰੀ ਕਿਰਦਾਰ ਕੁਸ਼ੀ, ਹੁਣ ਮੈਂ ਫਰੋਲੂੰਗਾ ਤੇਰੇ ਪੋਤੜੇ, ਤੇਰੇ ਖਾਨਦਾਨ ਦੇ ਪੋਤੜੇ। 21 ਨੂੰ 31 ਦਾ ਸਾਰੀ ਦੁਨੀਆ ਪਾਉਂਦੀ ਐ, ਹੁਣ ਮੈਂ ਤੈਨੂੰ ਪਾਉਂਗਾ 21 ਦਾ ਕੋਤਰ ਸੌ। ਆ ਜਾ ਹੁਣ ਮੈਦਾਨ 'ਚ, ਮੈਂ ਵੀ ਹੁਣ ਆ ਗਿਆ ਨੰਗੇ ਧੜ। ਤੂੰ ਮੈਨੂੰ ਮਜਬੂਰ ਕੀਤਾ ਕਿ ਮੈਂ ਤੇਰੇ ਸਾਹਮਣੇ ਆ ਕੇ ਖੜ੍ਹਾਂ, ਤੇ ਮੈਂ ਖੜ੍ਹ ਗਿਆ। ਆ ਫਿਰ ਹੁਣ। ਪਹਿਲਾਂ ਪਹਿਲਾਂ ਤਾਂ ਵਲਟੋਹੇ ਤੇ ਸਰਨੇ ਤੋਂ ਤੂੰ ਮੇਰੇ ਤੇ ਉਂਝਾਂ ਲਵਾਈਆਂ ਤੇ ਉਹਨਾਂ ਦੇ ਹਮਲਿਆਂ ਨੂੰ ਮੈਂ ਨਾਕਾਮ ਕਰਦਾ ਰਿਹਾ, ਠੋਕ ਕੇ ਉਹਨਾਂ ਦੇ ਜਵਾਬ ਦਿੰਦਾ ਰਿਹਾ, ਉਹਨਾਂ ਦੇ ਹਮਲੇ ਨਾਕਾਮ ਕਰਦਾ ਰਿਹਾ।
ਜਦੋਂ ਇਹ ਆਪਣੀਆਂ ਕੁਤਿੱਤਾਂ ਤੋਂ ਬਾਜ਼ ਨਾ ਆਏ, ਉਂਝਾਂ ਲਾਉਣੋਂ ਨਾ ਹਟੇ, ਫਿਰ ਸਿੰਘ ਸਾਹਿਬ ਨੇ ਇਹਨਾਂ ਦੀ ਪਰਵਾਹ ਕਰਨੀ ਹੀ ਛੱਡ ਦਿੱਤੀ। ਫੇਰ ਨਹੀਂ ਸੁਖਬੀਰ ਨੂੰ ਚੈਨ ਆਈ ਵੀ ਗਿਆਨੀ ਹਰਪ੍ਰੀਤ ਸਿੰਘ ਤਾਂ ਹੁਣ ਚੁੱਪ ਕਰ ਗਿਆ, ਉਹਨੇ ਤਾਂ ਗੁੱਸਾ ਕੀਤਾ ਹੀ ਨਹੀਂ। ਫੇਰ ਸੁਖਬੀਰ ਨੇ ਖੁਦ ਸੰਭਾਲਿਆ ਮੋਰਚਾ। ਤਲਵੰਡੀ ਸਾਬੋ ਵਿਸਾਖੀ ਦੇ ਮੌਕੇ ਤੇ ਸੁਖਬੀਰ ਬਾਦਲ ਨੇ ਗਿਆਨੀ ਹਰਪ੍ਰੀਤ ਸਿੰਘ ਹੀ ਨਹੀਂ, ਬਲਕਿ ਤਿੰਨੋਂ ਸਤਿਕਾਰਤ ਜਥੇਦਾਰਾਂ ਤੇ ਐਸਾ ਦੋਸ਼ ਲਾਇਆ, ਐਸਾ ਦੋਸ਼ ਲਾਇਆ ਜਿਹੜਾ ਅਜੇ ਤੱਕ ਕੋਈ ਵੀ ਨਹੀਂ ਲਾ ਸਕਿਆ। ਪੰਥਕ ਹਲਕਿਆਂ ਵਿੱਚੋਂ ਗਾਲ ਤੋਂ ਵੀ ਭੈੜੀ ਗੱਲ ਹੈ ਕਿ ਇਹ ਤਿੰਨੋਂ ਜਥੇਦਾਰ ਬੀਜੇਪੀ ਦੇ ਏਜੰਟ ਨੇ। ਕਿਸੇ ਵੀ ਸਿੱਖ ਲਈ ਇਹ ਬਹੁਤ ਵੱਡੀ ਗਾਲ ਹੈ। ਇਹ ਦੋਸ਼ ਲਾਏ ਸੁਖਬੀਰ ਨੇ ਵੀ ਇਹਨਾਂ ਦਾ ਵੀ ਐਸਾ ਜਵਾਬ ਠੋਕ ਕੇ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਨੇ ਕਿ ਸੁਖਬੀਰ ਬਾਦਲ ਦੀ ਬੋਲਤੀ ਬੰਦ ਹੋ ਗਈ, ਮੁੜ ਕੇ ਕੁਛ ਕਿਹਾ ਨਹੀਂ। ਫਿਰ ਇਹਨਾਂ ਦੇ IT cell ਨੇ ਇੱਕ ਐਸੀ ਸ਼ੁਰਲੀ ਛੱਡੀ ਕਿ ਸੋਸ਼ਲ ਮੀਡੀਆ ਵੀ ਹੈਰਾਨ ਹੋ ਗਿਆ ਵੀ ਹੈਂ, ਇਹ ਕੀ? ਪਤਾ ਹੈ ਦੋਸਤੋ ਸ਼ੁਰਲੀ ਕੀ ਸੀ? ਉਹ ਸ਼ੁਰਲੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਪੰਜ ਮੈਂਬਰੀ ਕਮੇਟੀ ਤੋਂ ਦੂਰੀ ਬਣਾ ਲਈ। ਹੈ ਤਾਂ ਬੜੀ ਹੈਰਾਨੀਜਨਕ ਗੱਲ ਸੀ, ਕੋਈ ਇਤਬਾਰ ਕਰਨ ਨੂੰ ਤਿਆਰ ਨਾ, ਫੇਰ ਵੀ ਵੱਡੇ ਵੱਡੇ ਚੈਨਲਾਂ ਨੇ ਤੇ ਸੋਸ਼ਲ ਮੀਡੀਆ ਨੇ ਘੱਟੋ ਘੱਟ 2 ਦਿਨ ਇਸੇ ਤੇ ਚਰਚਾ ਕੀਤੀ। ਆਨੀ ਬਹਾਨੀ ਵੀ ਹਾਂ ਜੀ, ਇਹ ਵੱਡਾ ਅਹੁਦਾ ਮੰਗਦੇ ਹੋਣੇ, ਛੋਟਾ ਅਹੁਦਾ ਮੰਗਦੇ ਹੋਣੇ, ਆਪਾਂ ਕਿਸੇ ਚੈਨਲ ਦਾ ਨਾਂ ਨਹੀਂ ਲੈਂਦੇ। ਗੱਲ ਬਿਲਕੁਲ ਹੀ ਹੈ ਹੀ ਨਹੀਂ ਸੀ। ਤੇ ਇਹਨਾਂ ਦੀ ਸ਼ੁਰਲੀ ਫਿਸ ਕਦੋਂ ਹੋਈ? ਜਦੋਂ ਖਰੜ ਬਲਾਕ ਦੇ ਪਿੰਡ ਮਾਜਰੀ 'ਚ ਪੰਜ ਮੈਂਬਰੀ ਦਾ ਹਜ਼ਾਰਾਂ ਦੇ ਇਕੱਠ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਸੰਬੋਧਨ ਕੀਤਾ। ਸੰਬੋਧਨ ਅੱਜ ਤੱਕ ਮੇਰਾ ਖਿਆਲ ਹੈ ਗਿਆਨੀ ਹਰਪ੍ਰੀਤ ਸਿੰਘ ਨਾਲ ਵਾਹ ਪਿਆਂ ਨੂੰ ਮੈਨੂੰ 25 ਸਾਲ ਦੇ ਕਰੀਬ ਹੋ ਗਏ, ਇਹੋ ਜਿਹਾ ਉਹਦਾ ਰੌਦਰ ਰੂਪ ਕਦੇ ਨਹੀਂ ਦੇਖਿਆ। ਪਹਿਲਾਂ ਤਾਂ ਉਹ ਆਏ ਬੀਰ ਰਸੀ ਜਲੌ 'ਚ, ਫੇਰ ਆਏ ਮਲਵਈ ਰੰਗ 'ਚ, ਫਿਰ ਕਰਤਾ ਸਿੱਧਾ ਸੁਖਬੀਰ ਨੂੰ ਚੈਲੰਜ, ਕਹਿੰਦੇ ਆ ਜਾ ਓਏ, ਤੇਰਾ IT cell ਤਾਂ ਹੋ ਗਿਆ ਫੇਲ, ਹੁਣ ਮੈਂ ਬਣਾਉਂਗਾ ਤੇਰੀ ਰੇਲ। ਤੂੰ ਲਾ ਲਈਂ ਜ਼ੋਰ ਜਿਹੜਾ ਤੇਥੋਂ ਲੱਗਦਾ ਹੈ, ਤੂੰ ਮੇਰਾ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਪਹਿਲਾਂ ਤਾਂ ਸਿੰਘ ਸਾਹਿਬ ਨੇ ਇਹ ਸਪਸ਼ਟ ਕੀਤਾ ਕਿ ਤੇਰਾ ਟੋਲਾ ਤੇ ਖੁਦ ਤੂੰ ਆਪ ਇਹ ਬਕਵਾਸ ਕਰ ਰਹੇ ਹੋ ਕਿ ਜਿਹੜੇ ਪੰਜ ਮੈਂਬਰੀ ਕਮੇਟੀ ਹੈ, ਇਹ ਨਾਗਪੁਰ ਵਾਲਿਆਂ ਨੇ ਖੜ੍ਹੀ ਕੀਤੀ ਹੈ ਬਾਦਲ ਦਲ ਨੂੰ ਖਤਮ ਕਰਨ ਵਾਸਤੇ। ਫਿਰ ਸਿੰਘ ਸਾਹਿਬ ਨੇ ਉਹ ਬੀਰ ਰਸ ਆ ਕੇ ਪਤਾ ਕੀ ਜਵਾਬ ਦਿੱਤਾ? ਓਏ ਸੁਖਬੀਰ, ਪੰਜ ਮੈਂਬਰੀ ਕਮੇਟੀ ਨਾਗਪੁਰ ਵਾਲਿਆਂ ਨੇ ਨਹੀਂ ਖੜ੍ਹੀ ਕੀਤੀ? ਇਹਨਾਂ ਨਾਗਪੁਰ ਵਾਲਿਆਂ ਦਾ ਤੂੰ ਤੇ ਤੇਰਾ ਪਿਓ 15 ਸਾਲ ਇਹਨਾਂ ਦਾ ਤੇ ਤੇਰੇ ਪਿਓ ਦਾ 9 ਮਾਸ ਦਾ ਰਿਸ਼ਤਾ ਰਿਹਾ, ਰਿਹਾ ਕਿ ਨਹੀਂ? ਸੁਖਬੀਰ ਬੋਲੇ ਤਾਂ ਕੰਧ ਬੋਲੇ। ਫੇਰ ਤੂੰ ਤੇ ਤੇਰੀ ਪਤਨੀ ਨੇ ਓਏ ਐਸੇ ਬੀਜੇਪੀ ਵਾਲਿਆਂ ਦੇ ਸਿਰ ਤੇ ਸੈਂਟਰ 'ਚ ਵਜ਼ੀਰੀਆਂ ਮਾਣੀਆਂ ਕਿ ਨਹੀਂ? ਦੇ ਜਵਾਬ। ਇਹ ਨਾਗਪੁਰ ਵਾਲਿਆਂ ਦੇ ਆ ਚੇਲਿਆ, ਦੇ ਜਵਾਬ ਸੁਖਬੀਰ, ਨਾਗਪੁਰ ਵਾਲਿਆਂ ਨੇ ਕਿਹਨੂੰ ਪੈਦਾ ਕੀਤਾ ਹੈ? ਪੰਜ ਮੈਂਬਰੀ ਕਮੇਟੀ ਨੂੰ ਕਿ ਬਾਦਲ ਪਰਿਵਾਰ ਨੂੰ? ਨਾਗਪੁਰ ਵਾਲਿਆਂ ਦੇ ਸਿਰ ਤੇ ਵਜ਼ੀਰੀਆਂ ਤੁਸੀਂ ਮਾਣੀਆਂ, 15 ਸਾਲ ਚੰਮਦੀਆਂ ਤੁਸੀਂ ਚਲਾਈਆਂ, ਦੋਸ਼ ਲਾਉਂਦੇ ਹੋ ਦੂਜਿਆਂ ਤੇ। ਤੇ ਨਾਗਪੁਰ ਦੀ ਪੈਦਾਇਸ਼ ਕੌਣ ਹੈ? ਤੁਸੀਂ। ਓਏ ਸੁਖਬੀਰ, ਓਏ ਲੱਗ ਗਿਆ ਪਤਾ ਤੇਰੀ ਖਾਨਦਾਨੀ ਦਾ, ਚਾਹ ਦੇ ਵਿੱਚ ਦੁੱਧ ਬੱਕਰੀ ਬਗਾਨੀ ਦਾ। ਬੀਜੇਪੀ ਤੇਰੇ 'ਚ ਬੋਲਦੀ ਹੈ, ਤੇਰੇ 'ਚ ਬੋਲਦੀ ਹੈ ਬੀਜੇਪੀ, ਨਾ ਕਿ ਪੰਜ ਮੈਂਬਰੀ ਕਮੇਟੀ 'ਚ, ਕਿਉਂਕਿ ਤੁਸੀਂ ਹੀ ਬਾਦਲ ਦਲ ਵਾਲੇ ਨਾਗਪੁਰ ਵਾਲਿਆਂ ਦੀ ਪੈਦਾਇਸ਼ ਹੋ, ਨਾਗਪੁਰ ਵਾਲਿਆਂ ਦੀ ਪੈਦਾਇਸ਼ ਹੋ ਤੁਸੀਂ, ਤਾਂ ਹੀ ਇੰਨੇ ਸਾਲ ਕੱਟ ਗਏ। ਉਹਨਾਂ ਦੇ ਇਸ਼ਾਰਿਆਂ ਤੇ ਤੁਸੀਂ ਚੱਲਦੇ ਹੋ, ਪੰਜ ਮੈਂਬਰੀ ਕਮੇਟੀ ਨਹੀਂ। ਹਾਂ, ਦਿਖਾਵੇ ਲਈ ਤੁਸੀਂ ਜ਼ਰੂਰ ਬੀਜੇਪੀ ਨੂੰ ਛੱਡਤਾ ਸੀ, ਵਜ਼ੀਰੀ ਵੀ ਛੱਡਤੀ, ਬੜੀ ਕੁਰਬਾਨੀ ਕੀਤੀ, ਪੁੰਨ ਨਹੀਂ ਕੀਤੀ। ਕਿਸਾਨਾਂ ਨੇ ਬਾਦਲ ਪਿੰਡ ਘੇਰ ਲਿਆ ਸੀ ਤੁਹਾਡਾ, ਤੁਹਾਡਾ ਵਿਰੋਧ ਹੋਣ ਲੱਗਿਆ ਸੀ, ਤੁਸੀਂ ਤਾਂ ਵਜ਼ੀਰੀ ਛੱਡੀ ਹੈ। ਪਰ ਕੀ ਜਦੋਂ ਲੋੜ ਪਈ ਨਾਗਪੁਰ ਵਾਲਿਆਂ ਨੂੰ, ਤੁਸੀਂ ਇਹਨਾਂ ਨੂੰ ਵੋਟ ਨਹੀਂ ਪਾਈ? ਹੁਣ ਵੀ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਦੇ ਸਪੀਕਰ ਵੇਲੇ, ਡਿਪਟੀ ਸਪੀਕਰ ਵੇਲੇ, ਰਾਸ਼ਟਰਪਤੀ ਦੀ ਚੋਣ ਵੇਲੇ ਵੋਟ ਨਹੀਂ ਪਾਈ ਤੁਸੀਂ? ਪਾਈ। ਤੇ ਪੰਜ ਮੈਂਬਰੀ ਕਮੇਟੀ ਦੇ ਸੀਨੀਅਰ ਮੈਂਬਰ ਮਨਪ੍ਰੀਤ ਇਆਲੀ ਨੇ ਇਹਦਾ ਵਿਰੋਧ ਕੀਤਾ ਸੀ। ਕਹਿੰਦੇ ਤੁਸੀਂ ਉਹ ਨਾਗਪੁਰ ਵਾਲਿਆਂ ਦੇ ਇਸ਼ਾਰੇ ਤੇ ਚੱਲਦੇ ਨੇ। ਓਏ ਨਾਗਪੁਰ ਵਾਲਿਆਂ ਦੇ ਪੈਦਾਇਸ਼ੀ ਗੋਲੇ ਤਾਂ ਸੁਖਬੀਰ ਤੁਸੀਂ ਹੋ, ਭਗੌੜੇ ਦਲ ਵਾਲੇ। ਹੋਰ ਦੱਸ, ਤੂੰ ਤੇ ਤੇਰੀ ਹਰਸਿਮਰਤ ਬਾਦਲ ਨੇ ਕਿਸਾਨ ਵਿਰੋਧੀ ਤਿੰਨ ਜੋ ਕਾਲੇ ਕਾਨੂੰਨ ਬਣੇ ਸੀ, ਤੁਸੀਂ ਇਹਨਾਂ ਤੇ ਦਸਤਖਤ ਨਹੀਂ ਕੀਤੇ?
ਕੀਤੇ ਕਿ ਨਹੀਂ ਕੀਤੇ? ਫਿਰ ਜਦੋਂ ਧਾਰਾ 370 ਹਟਾਈ ਹੈ, ਤੁਸੀਂ ਨਾਗਪੁਰ ਵਾਲਿਆਂ ਦੇ ਹੱਕ 'ਚ ਵੋਟ ਪਾਈ ਕਿ ਨਹੀਂ ਪਾਈ? ਪਾਈ ਹੈ। ਹੈ ਕੋਈ ਜਵਾਬ ਤੁਹਾਡੇ ਕੋਲੇ? 11 ਸਾਲ ਹੋ ਗਏ, ਐਸਜੀਪੀਸੀ ਦੀ ਚੋਣ ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਤੁਸੀਂ ਨਹੀਂ ਹੋਣ ਦਿੱਤੀ। ਕਿਉਂ ਨਹੀਂ ਹੋਣ ਦਿੱਤੀ? ਕਿਉਂਕਿ ਤੁਹਾਨੂੰ ਸੰਗਤਾਂ ਨੇ ਸ਼ੀਸ਼ਾ ਦਿਖਾਤਾ, ਮੁੜ ਕੇ ਤੁਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਜਿੱਤ ਸਕੋਗੇ। ਤੇ ਚੋਣਾਂ ਕਰਾਉਣੀਆਂ ਨੇ ਨਾਗਪੁਰ ਵਾਲਿਆਂ ਨੇ, ਦਿੱਲੀ ਵਾਲਿਆਂ ਨੇ। ਤੁਸੀਂ ਇਹਨਾਂ ਨੂੰ ਜਾ ਕੇ ਕਹਿਤਾ, ਆਨੇ ਬਹਾਨੇ, ਕਦੇ ਵੋਟਾਂ ਤੇ ਇਤਰਾਜ਼ ਕਰਤਾ, ਕਦੇ ਕਾਸੇ ਤੇ, ਵੀ ਇਹ ਕੰਮ ਲਮਕਾਈ ਜਾਓ, ਅਸੀਂ ਮੁੜ ਕੇ ਨਹੀਂ ਆਉਣਾ, ਸਾਨੂੰ ਲੋਕਾਂ ਨੇ ਮੁੜ ਕੇ ਨਹੀਂ ਆਉਣ ਦੇਣਾ। ਇਸ ਕਰਕੇ ਤੁਸੀਂ ਐਸਜੀਪੀਸੀ ਦੀਆਂ ਚੋਣਾਂ ਲਮਕਾ ਰਹੇ ਹੋ ਨਾਗਪੁਰ ਵਾਲਿਆਂ ਨੂੰ ਕਹਿ ਕਹਿ ਕੇ। ਇਹ ਸਾਰਾ ਗੁੱਬ ਗਵਾਹਟ ਇਹ ਮੈਂ ਨਹੀਂ ਕੱਢ ਰਿਹਾ, ਇਹ ਗਿਆਨੀ ਹਰਪ੍ਰੀਤ ਸਿੰਘ ਨੇ ਅੱਕੇ ਹੋਏ ਨੇ ਕੱਢਿਆ ਮਾਜਰੀ ਬਲਾਕ ਦੀ ਪੰਥਕ ਸਟੇਜ ਤੋਂ। ਸੁਖਬੀਰ ਬਾਦਲ ਨੂੰ ਸੁਣਾਈਆਂ ਖਰੀਆਂ ਖਰੀਆਂ। ਉਦੋਂ ਤੋਂ ਲੈ ਕੇ ਸੁਖਬੀਰ ਬਾਦਲ ਤੇ ਉਹਦੇ ਧੂਤੂ ਬੰਦ ਪਏ ਨੇ, ਵੱਜੇ ਨਹੀਂ। ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਕਿਹਾ ਕਿ ਇਹ ਭਗੌੜੇ ਦਲ ਨੂੰ ਪੰਜ ਮੈਂਬਰੀ ਕਮੇਟੀ ਕਿਉਂ ਰੜਕ ਰਹੀ ਹੈ? ਇਸ ਕਰਕੇ ਰੜਕ ਰਹੀ ਹੈ, ਦੇਸ਼ਾਂ ਵਿਦੇਸ਼ਾਂ ਵਿੱਚੋਂ ਸੱਦੇ ਆ ਰਹੇ ਨੇ ਕਿ ਅਸੀਂ ਤੁਹਾਡੇ ਅਕਾਲੀ ਦਲ ਦੀ ਭਰਤੀ ਹੋਣਾ ਚਾਹੁੰਦੇ ਹਾਂ। ਵਿਦੇਸ਼ਾਂ 'ਚ ਸੱਦੇ ਆ ਰਹੇ ਨੇ। ਦਿੱਲੀ ਦੀ ਸੰਗਤ ਨੇ ਬੁਲਾ ਲਿਆ ਕਿ ਸਾਨੂੰ ਕਾਪੀਆਂ ਦੇ ਕੇ ਜਾਓ, ਤੇ ਦਿੱਲੀ ਕਮੇਟੀ ਨੇ, ਉੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਵਾਲੀਆਂ ਨੇ, ਉਹਨਾਂ ਨੇ ਸੱਦਾ ਦਿੱਤਾ ਹੈ ਕਿ ਪੰਜ ਮੈਂਬਰੀ ਕਮੇਟੀ ਆ ਕੇ ਦਿੱਲੀ ਦੀਆਂ ਚੋਣਾਂ ਵੀ ਲੜੇ। ਇਸ ਤੋਂ ਹੜਬੜਾਇਆ ਹੋਇਆ ਹੈ ਸੁਖਬੀਰ, ਤਾਂ ਰੜਕਦੀ ਆ ਉਹਨੂੰ ਪੰਜ ਮੈਂਬਰੀ ਕਮੇਟੀ। ਹੁਣ ਦਿੱਲੀ ਕਮੇਟੀ ਦੀਆਂ ਹੋਣੀਆਂ ਨੇ ਚੋਣਾਂ, ਪੰਜ ਮੈਂਬਰੀ ਕਮੇਟੀ ਨੂੰ ਆ ਗਿਆ ਸੱਦਾ, ਤੇ ਸੁਖਬੀਰ, ਨਾਲੇ ਉੱਥੇ ਪਤਾ ਲੱਗ ਜੂਗਾ ਤੇਰੇ ਸਰਨੇ ਦਾ ਤੇ ਤੇਰੇ ਗੜਗੱਜ ਦਾ ਵੀ ਇਹ ਕਿੰਨੇ ਕੁ ਪਾਣੀ 'ਚ ਨੇ, ਲੱਗ ਜੂ ਪਤਾ। ਪਰ ਇੱਕ ਗੱਲ ਯਾਦ ਰੱਖਿਓ, ਜਿਹਨੇ ਵੀ ਕਦੇ ਅਕਾਲ ਤਖਤ ਨਾਲ ਟੱਕਰ ਲਈ ਹੈ, ਉਹਦਾ ਕੱਖ ਨਹੀਂ ਰਿਹਾ, ਤੁਹਾਡਾ ਵੀ ਕੱਖ ਨਹੀਂ ਰਿਹਾ। ਪੁੱਛੋਗਾ ਚੀਮੇ ਨੂੰ, ਬਲਵਿੰਦਰ ਭੂੰਦੜ ਨੂੰ, ਉਹ ਕਿੱਥੇ ਆ ਤੁਹਾਡੀ 35 ਲੱਖ ਵਾਲੀ ਭਰਤੀ? ਜੇ ਤੁਹਾਡੀ 35 ਲੱਖ ਦੀ ਭਰਤੀ ਹੋ ਗਈ, ਫਿਰ ਤੁਹਾਨੂੰ ਕੀ ਇਤਰਾਜ਼ ਹੈ?
ਫਿਰ ਇਹਨਾਂ ਦੀ ਬਹੁਤ ਸੌ ਪੰਜ ਮੈਂਬਰੀ ਕਮੇਟੀ ਵਾਲੇ ਕਰੀ ਜਾਣਗੇ, ਤੁਸੀਂ ਕਿਉਂ ਚਿੜਦੇ ਹੋ? ਕਿਉਂ ਖੇਹ ਚੜ੍ਹਦੇ ਆ ਤੁਹਾਨੂੰ ਪੰਜ ਮੈਂਬਰੀ ਕਮੇਟੀ ਤੇ? ਕਿਉਂ ਛੁਰਲੀਆਂ ਛੱਡਦੇ ਹੋ? ਤੁਹਾਡੀਆਂ ਛੁਰਲੀਆਂ ਕਰਤੀਆਂ ਫਿੱਸ, ਤੁਹਾਡੇ ਧੂ ਧੂ ਕਰਤੇ ਬੰਦ। ਪੰਜ ਮੈਂਬਰੀ ਕਮੇਟੀ ਨੂੰ ਦੁਨੀਆ ਭਰ ਦੀਆਂ ਸੰਗਤਾਂ ਨੇ ਸੱਦਾ ਦਿੱਤਾ ਕਿ ਅਸੀਂ ਅਕਾਲੀ ਦਲ ਦੇ ਮੈਂਬਰ ਬਣਾਂਗੇ, ਜਿਹੜੀ ਕਿ ਅਕਾਲ ਤਖਤ ਸਾਹਿਬ ਤੋਂ ਭਰਤੀ ਚੱਲਦੀ ਹੈ। ਤੇ ਨਾਲੇ ਤੁਹਾਡਾ ਭੁਲੇਖਾ ਉਹ ਕਰਤਾ ਦੂਰ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਪੰਜ ਮੈਂਬਰੀ ਕਮੇਟੀ 'ਚ ਹੋ ਗਈਆਂ ਦੂਰੀਆਂ। ਤੁਸੀਂ ਤਾਂ ਚਾਹੁੰਦੇ ਹੋ ਪੈਣ ਦੂਰੀਆਂ, ਪੈਣ ਵਿੱਥਾਂ ਪੈਣ, ਪਰ ਅਕਾਲ ਪੁਰਖ ਨਹੀਂ ਚਾਹੁੰਦਾ। ਅਕਾਲ ਤਖਤ ਨੂੰ ਲੋੜ ਹੈ ਜਿਹੜੇ ਅਕਾਲ ਤਖਤ ਤੇ ਪਹਿਰਾ ਦੇ ਸਕਣ, ਨਾ ਕਿ ਅਕਾਲ ਤਖਤ ਨਾਲ ਟੱਕਰ ਲੈ ਸਕਣ। ਸਤਿ ਸ਼੍ਰੀ ਅਕਾਲ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ dard e - qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।